ਵਾਹਿਗੁਰੂ ਜੀ, ਅੱਜ ਜਿਹੜਾ ਵਾਹਣ ਲੈ ਕੇ ਆਏ ਹਾਂ ਜੀ, ਉਹਦਾ ਰੇਟ ਹੈ ਤਿੰਨ ਲੱਖ ਰੁਪਏ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਜਾਊਗੀ ਜੀ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਕਿਉਂਕਿ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣੀ ਹੈ। ਜੇਕਰ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ, ਪਾਣੀ ਦਾ ਕੀ ਸਾਧਨ ਹੈ, ਕਿਹੋ ਜਿਹੀ ਫਸਲ ਹੁੰਦੀ ਹੈ, ਕਿਹੋ ਜਿਹਾ ਰਸਤਾ ਹੁੰਦਾ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣੀ ਹੈ। ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ। ਜੇਕਰ ਤੁਸੀਂ ਘਰ ਬੈਠੇ ਜ਼ਮੀਨ, ਪਲਾਟ, ਕੋਠੀਆਂ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਵੇਚਣਾ ਖਰੀਦਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਵੇਚਣ ਦੇ ਲਈ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ, ਪੰਜ ਸੱਤ ਮਿੰਟਾਂ ਦੀ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਸਾਡੇ ਪਲੇਟਫਾਰਮਾਂ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਚਲਾ ਦਿੱਤੀ ਜਾਊਗੀ ਜੀ। ਜ਼ਿਆਦਾ ਸਮਾਂ ਤੁਹਾਡਾ ਨਾ ਲੈਂਦੇ ਹੋਏ ਵੱਧਦੇ ਹਾਂ ਵੀਡੀਓ ਵੱਲ। ਟੋਟਲ ਬਵੰਜਾ ਵਿੱਘੇ ਜ਼ਮੀਨ ਵਿਕਾਊ ਹੈ। ਟੋਟਲ ਬਵੰਜਾ ਵਿੱਘੇ ਜ਼ਮੀਨ ਵਿਕਾਊ ਹੈ ਜੀ। ਪੰਜ ਕਨਾਲਾਂ ਦਾ ਇੱਕ ਵਿੱਘਾ ਹੁੰਦਾ ਹੈ। ਦੋ ਮੋਟਰਾਂ ਤੇ ਪਾਣੀ ਵਾਲਾ ਡੱਗ, ਮੌਕੇ ਤੇ ਟੌਪ ਦਾ ਨਰਮਾ ਤੇ ਗਮਾਰੇ ਦੀ ਫਸਲ ਲੱਗੀ ਹੋਈ ਆ। ਆ ਕੇ ਤੁਸੀਂ ਵਾਹਣ ਚੈੱਕ ਕਰ ਸਕਦੇ ਹੋ, ਰੂਹ ਖੁਸ਼ ਹੋ ਜਾਂਦੀ ਹੈ ਵਾਹਣ ਨੂੰ ਵੇਖ ਕੇ। ਬਾਕੀ ਵੱਡੀ ਗੱਲ ਇਹ ਹੈ ਵਾਹਣ ਦੀ ਕਿ ਬੰਦਾ ਪੰਜਾਬ ਹਰਿਆਣੇ ਦਾ ਕੋਈ ਵੀ ਨਾ ਕਰਾ ਸਕਦਾ ਜੀ, ਕੋਈ ਵੀ ਬੰਦਾ ਖਰੀਦ ਸਕਦਾ ਇਹ, ਤੇ ਸਿੱਧਾ ਤੁਸੀਂ ਖਰੀਦ ਸਕਦੇ ਹੋ, ਨਾਮ ਹੋਣ ਵਾਲਾ ਵਾਹਣ ਹੈ। ਦੂਜੀ ਵੱਡੀ ਗੱਲ ਹੈ ਜੀ, ਜਮਾ ਪੱਧਰ ਟੱਕ ਹੈ ਜੀ, ਵਧੀਆ ਮਿੱਟੀ, ਮਿੱਠਾ ਪਾਣੀ। ਰੇਟ ਹੈ ਤਿੰਨ ਲੱਖ ਰੁਪਏ ਡਿਮਾਂਡ। ਏਰੀਆ ਕੁਲਾਇ ਤੋਂ ਬੀਕਾਨੇਰ ਗਰੋਵਲ ਰੋਡ ਤੇ। ਸਤਾਨਵੇਂ ਅੱਠ ਸੌ ਅਠੱਤੀ ਸੱਤਰ ਛੇ ਸੌ ਉਨੱਤੀ, ਸਤਾਨਵੇਂ ਅੱਠ ਸੌ ਅਠੱਤੀ ਸੱਤਰ ਛੇ ਸੌ ਉਨੱਤੀ ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟੋਟਲ ਬਵੰਜਾ ਵਿੱਘੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ ਜੀ। ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਕਿ ਜੇਕਰ ਕੋਈ ਵੀ ਮੇਰਾ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਕੋਠੀ, ਮਕਾਨ, ਜ਼ਮੀਨ, ਪਲਾਟ ਖਰੀਦਣਾ ਚਾਹੁੰਦਾ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਚਾਹੀਦੇ ਨੇ, ਤੇ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ ਜੀ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਆਹ ਵੀਡੀਓ ਨੂੰ ਵੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।